ਚੰਨਿਓ ਨਾਨਿਓ ਆ ਵਿੱਚ ਫੁੱਲ ਝੜੀਆਂ ਹੀ ਹੋਰੇ ਹਿਸਾਬ ਦੀਆਂ।
ਸਤਿ ਸ਼੍ਰੀ ਅਕਾਲ ਤਾਇਆ ਜੀ। ਇਹ ਭਾਜੀ ਦੀ ਹੈ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਓਏ ਤੇਰੇ ਸਵਾ।
ਠੀਕ ਹੈ ਮੇਰਾ ਵੀਰ।
ਓਏ ਹੋਏ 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 ਓਏ ਹੋਏ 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 ਓਏ ਹੋਏ ਹੋਏ ਹੋਏ, ਦੇਖੋ ਸੰਗਤ, ਵਾਹਿਗੁਰੂ ਵਾਹਿਗੁਰੂ, ਸੰਗਤ ਦੇਖੋ, ਉਹ ਸੰਗਤ, ਉਹ ਸੰਗਤ।
ਉਹ ਵਾਹ, ਜਿਹਨੇ ਉਹ ਦੇਖ ਕਿਤੇ ਲੱਗਾ ਇਹਨੇ, ਵਾਹ, ਉਹ ਲੱਗਾ।
ਓਏ ਲਾਡੀ, ਓ ਲੱਡੂ, ਓਏ ਲੱਡੂ, ਚਾ ਪਟਾਕਾ ਦਾ ਥਾ ਵੱਜਦਾ, ਪਟਾਕਾ ਕਿੱਦਾਂ ਵੱਜਦਾ, ਚਾ ਵੱਜਦਾ, ਚਿਰੀ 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 ਚਿਰੀ, ਓ ਚਿਰੀ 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 ਚਿਰੀ, ਲਾਡੀ ਲਾਡੀ ਲਾਡੀਓ।
ਉਹ ਬੱਲੇ, ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ ਬੱਲੇ।
ਓ ਵਾਓ।
ਉਹ ਬੱਲੇ, ਉਹ ਬੱਲੇ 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 ਬੱਲੇ। ਉਹ ਦੇ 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 ਦੇ।
ਓ ਵਾਹ, ਅੰਮਾ ਕਿੱਥੇ ਆ? ਓਏ ਵਾਹ, ਓਏ ਵਾਹ, ਲਾਟੂ ਲਾਟੂ ਲਾਟੂ, ਇਹਨੂੰ ਮੋਢੇ ਤੇ ਬਿਠਾ ਲਾ। ਹੈ, ਮੈਂ ਕਿਹਾ ਇਹਨੂੰ ਮੋਢੇ ਤੇ ਬਿਠਾ ਲਾ।
ਪਰਨਾ ਖੋਲ ਓਏ।
ਅੱਛਾ ਅੱਛਾ, ਥੱਕਦਾ ਨਹੀਂ ਗਿਆ?
ਮੈਨੂੰ ਥੱਕਿਆ ਨਹੀਂ ਮੈਂ, ਪਰਨਾ।
ਓਕੇ ਓਕੇ, ਜੇ ਥੱਕ ਗਿਆ ਦੱਸ ਦੇ ਮੈਨੂੰ। ਬੱਸ ਕੀਤੀ। ਓਏ ਹੋਏ ਹੋਏ। ਬਾਹੋ ਬੰਦ ਕਰਨ ਲੱਗੇ ਮੈਨੂੰ ਲੱਗਦਾ।
ਇਹਨੇ ਹੈ ਚੱਲਣਾ ਆ, ਉਹਦਾ ਉੱਪਰ ਚੱਲਣਾ, ਆਖਰੀ ਆਖਰੀ ਉੱਪਰ ਡਾ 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 ਹੋਣੀ।
ਹਾਂ, ਓ ਸ੍ਰੀ ਅਕਾਲ।
ਉਹ ਥੱਲੇ ਧੂੰਆਂ ਦੇਖ, ਆਪਾਂ ਪਿੱਛੇ ਖੜਾ ਥੱਲੇ।
ਨਹੀਂ ਨਹੀਂ, ਉਹੀ ਤਾਂ ਦੱਸਦਾ ਮੈਂ।